ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਧੰਨ ਧੰਨ ਮੀਰੀ ਪੀਰੀ ਦੇ ਮਾਲਕ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਦੇ ਵਿੱਚ ਪੰਥਕ ਜਥੇਬੰਦੀਆਂ ਨੇ, ਪੰਜ ਪਿਆਰਿਆਂ ਨੇ ਰਲ ਕੇ ਅਰਦਾਸ ਕੀਤੀ ਹੈ ਕਿ ਜਿਹੜੇ ਉੱਨੀ ਸੌ ਅਠੱਤਰ ਤੋਂ ਸਾਡੇ ਸਿੰਘ ਸੰਘਰਸ਼ ਦੇ ਵਿੱਚ ਇਨਵੋਲਵ ਨੇ, ਹੋਰ ਕੁਝ ਜਲਾਵਤਨ ਹੋ ਚੁੱਕੇ ਨੇ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ, ਉਹਨਾਂ ਦੀ ਸਿਹਤਯਾਬੀ ਵਾਸਤੇ ਅਤੇ ਨਾਲ ਦੇ ਨਾਲ ਜਿਹੜੇ ਮੌਜੂਦਾ ਸੰਘਰਸ਼ ਦੇ ਵਿੱਚ ਅੱਜ ਵੀ ਜੂਝ ਰਹੇ ਨੇ, ਉਹਨਾਂ ਦੇ ਵਾਸਤੇ ਅੱਜ ਅਰਦਾਸ ਬੇਨਤੀ ਕੀਤੀ ਗਈ ਹੈ। ਹੋਰ ਜਿਹੜਾ ਇੱਕ ਕੌਮੀ ਮੁੱਦਾ ਬਣ ਚੁੱਕਿਆ ਹੈ ਬੰਦੀ ਸਿੰਘਾਂ ਦੀ ਰਿਹਾਈ, ਉਹ ਦੇਸ਼ ਵਿਦੇਸ਼ ਦੀਆਂ ਸੰਗਤਾਂ ਸਾਰੀਆਂ ਹੀ ਅਰਦਾਸ ਬੇਨਤੀਆਂ ਕਰ ਰਹੀਆਂ ਨੇ। ਹੋਰ ਆਪਣੇ ਆਪਣੇ ਤੌਰ ਦੇ ਵਿਦੇਸ਼ਾਂ ਦੇ ਵਿੱਚ, ਯੂ ਐਨ ਓ ਦੇ ਬਾਹਰ, ਜਨੇਵਾ ਦੇ ਬਾਹਰ ਇਹ ਸਾਰਾ ਕੁਝ ਜਿਹੜਾ ਹੈ ਰੋਸ ਪ੍ਰਦਰਸ਼ਨ ਬਾਹਰ ਵੀ ਕੀਤਾ ਜਾ ਰਿਹਾ ਹੈ। ਔਰ ਪੰਜਾਬ ਦੇ ਵਿੱਚ ਵੀ ਵੱਖ-ਵੱਖ ਜਥੇਬੰਦੀਆਂ ਆਪਣੇ ਆਪਣੇ ਧਰਨੇ ਤਰੀਕੇ ਦੇ ਨਾਲ ਕੋਈ ਧਰਨੇ ਲਾ ਰਿਹਾ ਹੈ, ਕੋਈ ਮੋਰਚੇ ਲਾ ਕੇ ਬੈਠਾ ਹੈ, ਕੋਈ ਰੋਸ ਪ੍ਰਗਟ ਕਰ ਰਿਹਾ ਹੈ। ਅਸੀਂ ਅੱਜ ਇੱਥੇ ਅਰਦਾਸ ਬੇਨਤੀ ਕੀਤੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਕਿ ਬੰਦੀ ਸਿੰਘਾਂ ਦੀ ਰਿਹਾਈ, ਉਹਨਾਂ ਦੀ ਚੜ੍ਹਦੀ ਕਲਾ, ਜਿੰਨੇ ਵੀ ਸਿੰਘ ਪੰਜਾਬ ਅਤੇ ਪੰਜਾਬ ਤੋਂ ਬਾਹਰਲੀਆਂ ਜੇਲ੍ਹਾਂ ਦੇ ਵਿੱਚ, ਡਿਬਲੂਗੜ੍ਹ ਦੇ ਵਿੱਚ ਵੀ ਹੈਗੇ ਨੇ, ਉਹਨਾਂ ਸਾਰਿਆਂ ਦੀ ਰਿਹਾਈ ਦੀ ਅਸੀਂ ਮੰਗ ਕੀਤੀ ਹੈ। ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਹਾਂ ਔਰ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ। ਸੋ ਅਸੀਂ ਅੱਜ ਇੱਥੇ ਇਹ ਵੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਅੱਜ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹਾਦਤ ਦਾ ਦਿਨ ਹੈ। ਗੁਰੂ ਤੇਗ ਬਹਾਦਰ ਸਾਹਿਬ ਨੇ ਤਿਲਕ ਦੀ ਖਾਤਰ, ਜੰਜੂ ਦੀ ਖਾਤਰ ਇਸ ਦੇਸ਼ ਨੂੰ, ਮਾਨਵਤਾ ਨੂੰ, ਉਹ ਹਿੰਦੂ ਧਰਮ ਨੂੰ ਬਚਾਇਆ ਸੀਗਾ। ਔਰ ਅੱਜ ਇਹਨਾਂ ਦਾ ਫਰਜ਼ ਬਣਦਾ ਹੈ ਕਿ ਜਿਹੜੇ ਵੀ ਸਿੰਘ, ਬੰਦੀ ਸਿੰਘ ਜੇਲ੍ਹਾਂ ਵਿੱਚ ਹੈਗੇ ਨੇ, ਆਪਣੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਸਾਰਿਆਂ ਨੂੰ ਦਿੱਲੀ ਦੀ ਸਰਕਾਰ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ ਹੈ। ਅੱਜ ਤੋਂ ਚਾਰ ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਪੰਜਾਹ ਸਾਲਾਂ ਦੇ ਉੱਤੇ ਵੀ ਪ੍ਰਧਾਨ ਮੰਤਰੀ ਨੇ ਇਹ ਗੱਲ ਕਹੀ ਸੀਗੀ ਕਿ ਬੰਦੀ ਸਿੰਘ ਰਿਹਾ ਕੀਤੇ ਜਾਣਗੇ, ਲੇਕਿਨ ਉਹਨਾਂ ਵਿੱਚੋਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਅਤੇ ਗੁਰਦੀਪ ਸਿੰਘ ਖਹਿੜਾ ਅਜੇ ਤੱਕ ਰਿਹਾ ਨਹੀਂ ਕੀਤੇ ਗਏ। ਜਿੱਥੇ ਤੱਕ ਭਾਈ ਰਾਜੋਆਣਾ ਦੀ ਫਾਂਸੀ ਦਾ ਸਵਾਲ ਹੈ, ਉਹ ਮਸਲਾ ਵੀ ਅਜੇ ਤੱਕ ਲਟਕਿਆ ਹੋਇਆ ਹੈ। ਸੋ ਅਸੀਂ ਅੱਜ ਬੇਨਤੀ ਕਰਕੇ ਇਹ ਸਾਰੇ ਮਸਲੇ ਹੱਲ ਕਰਾਉਣ ਵਾਸਤੇ ਆਪਣੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕੀਤੀ ਹੈ। ਉਮੀਦ ਕੀਤੀ ਜਾਂਦੀ ਹੈ ਕਿ ਸਾਡੀ ਇਹ ਆਵਾਜ਼ ਦਿੱਲੀ ਦੀ ਸਰਕਾਰ ਤੱਕ ਪਹੁੰਚੇਗੀ ਅਤੇ ਬੰਦੀ ਸਿੰਘ ਜਿਹੜੇ ਨੇ ਆਪੋ ਆਪਣੇ ਘਰਾਂ ਦੇ ਵਿੱਚ ਵਾਪਸ ਆਉਣਗੇ।
ਪ੍ਰੋਫੈਸਰ ਸਾਹਿਬ, ਵੀਹ ਤਰੀਕ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਜੋ ਅ, ਮਿਲਣਾ ਸੀਗਾ, ਵਫਦ ਨੇ ਮਿਲਣਾ ਸੀ, ਉਹਨੂੰ ਕੈਂਸਲ ਕਰ ਦਿੱਤਾ ਗਿਆ। ਕੀ ਲੱਗਦਾ ਹੈ, ਕਿਸੇ ਤੇ ਸਿਆਸਤ ਤੇ ਨਹੀਂ ਖੇਡੀ ਜਾ ਰਹੀ?
ਮੈਂ ਸਮਝਦਾ ਕਿ ਉਸ ਪ੍ਰੋਗਰਾਮ ਨੂੰ ਕੈਂਸਲ ਨਹੀਂ ਕਰਨਾ ਚਾਹੀਦਾ ਸੀਗਾ, ਉਹ ਨਿਰੰਤਰ ਜਾਰੀ ਰਹਿਣਾ ਚਾਹੀਦਾ ਸੀਗਾ, ਕਿਉਂਕਿ ਇਸ ਵੇਲੇ ਇੱਕ ਮੋਮੈਂਟਮ ਬਣਿਆ ਹੋਇਆ ਹੈ ਸਾਰੇ ਤੌਰ ਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕਰਕੇ, ਔਰ ਉਸ ਨੂੰ ਨਾਲ ਦੇ ਨਾਲ ਚਲਾਉਣਾ ਚਾਹੀਦਾ ਸੀਗਾ। ਤੇ ਨਾਲ ਦੇ ਨਾਲ ਮੈਂ ਸਮਝਦਾ ਕਿ ਕੇਂਦਰ ਸਰਕਾਰ ਦੇ ਨਾਲ, ਰਾਸ਼ਟਰਪਤੀ ਨਾਲ, ਪ੍ਰਧਾਨ ਮੰਤਰੀ ਨਾਲ ਨੈਗੋਸ਼ੀਏਸ਼ਨਸ ਵੀ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਅਲਟੀਮੇਟਲੀ ਜਿਹੜਾ ਹੈ ਇਹ ਮੁੱਦਾ ਟੇਬਲ ਤੇ ਬੈਠ ਕੇ ਹੀ ਸੋਲਵ ਹੋਣਾ ਹੈ। ਸੋ ਮੈਂ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਦੁਬਾਰਾ ਜਿਹੜਾ ਹੈ ਇਸ ਨੂੰ ਛੇਤੀ ਜਿਹੜਾ ਮੁਲਤਵੀ ਕੀਤਾ ਗਿਆ ਵੀਹ ਦਸੰਬਰ ਵਾਲਾ, ਉਹਨੂੰ ਛੇਤੀ ਤੋਂ ਛੇਤੀ ਜਿਹੜਾ ਹੈ ਬਾਕੀ ਦੀ ਜਥੇਬੰਦੀਆਂ ਨੂੰ ਨਾਲ ਲੈ ਕਰਕੇ ਇਹ ਪ੍ਰੋਗਰਾਮ ਜਿਹੜਾ ਹੈ ਉਲੀਕਿਆ ਜਾਏ ਔਰ ਪੂਰੇ ਜੋਸ਼ੋ ਖਰੋਸ਼ ਦੇ ਨਾਲ, ਖਾਲਸਾਈ ਪਰੰਪਰਾ ਦੇ ਨਾਲ ਇਹ ਰੋਸ ਮਾਰਚ ਜਿਹੜਾ ਹੈ ਨਿਕਲਣਾ ਚਾਹੀਦਾ।
ਸੁਖਬੀਰ ਬਾਦਲ ਦੀ ਮਾਫੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹਨਾਂ ਕਿਹਾ ਕਿ ਮੈਂ ਪੰਥ ਤੋਂ ਮਾਫੀ ਮੰਗਦਾ ਜੀ, ਜੋ ਸਾਡੇ ਅ, ਸਰਕਾਰ ਦੇ ਟੈਨਿਓਰ 'ਤੇ ਜੋ ਵੀ ਗਲਤੀਆਂ ਹੋਈਆਂ ਉਹਦੀ ਮਾਫੀ ਮੰਗਦਾ ਜੀ।
ਦੇਖੋ, ਉਹਨਾਂ ਨੇ ਸ਼ਬਦ ਯੂਜ਼ ਕੀਤੇ ਨੇ ਕਿ ਜਾਣੇ ਅਣਜਾਣੇ ਦੇ ਵਿੱਚ ਜਾਂ ਬੇਅਦਬੀਆਂ ਦੀ ਗੱਲ ਕੀਤੀ ਹੈ। ਤੁਸੀਂ ਦੇਖਿਆ ਹੋਵੇਗਾ ਕਿ ਸਿੱਖ ਪਰੰਪਰਾ ਦੇ ਮੁਤਾਬਕ ਜਿਸ ਵੇਲੇ ਕਿਸੇ ਵਿਅਕਤੀ ਦਾ ਭੋਗ ਪੈਂਦਾ ਨਾ, ਤਾਂ ਉਸ ਵੇਲੇ ਅਰਦਾਸੀਆ ਸਿੰਘ ਕਹਿੰਦਾ ਕਿ ਜਾਣੇ ਅਣਜਾਣੇ ਦੇ ਵਿੱਚ ਜਿਹੜੀਆਂ ਗਲਤੀਆਂ ਹੋ ਗਈਆਂ ਨੇ ਉਹ ਮਾਫ ਕਰਤੀਆਂ ਜਾਣ। ਉਹ ਤਾਂ ਬੰਦਾ ਮਰ ਚੁੱਕਿਆ ਹੁੰਦਾ, ਉਹਨੂੰ ਉਹਦੇ ਬਾਰੇ ਅਰਦਾਸ ਕੀਤੀ ਜਾਂਦੀ ਹੈ, ਲੇਕਿਨ ਬੰਦਾ ਜਿਹੜਾ ਜਿਉਂਦਾ ਹੈ ਉਹਨੂੰ ਤਾਂ ਪਤਾ ਹੈ ਨਾ ਕਿ ਕਿਹੜੀ ਕਿਹੜੀ ਗਲਤੀਆਂ ਉਹਨੇ ਕੀਤੀਆਂ ਨੇ। ਮੈਂ ਸਮਝਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਗੁਨਾਹਾਂ ਦੀ ਪੂਰੀ ਲਿਸਟ ਲੈ ਕਰਕੇ ਸ਼੍ਰੀ ਅਕਾਲ ਤਖਤ ਦੇ ਅੱਗੇ ਪੇਸ਼ ਹੋਣਾ ਚਾਹੀਦਾ ਸੀਗਾ ਤੇ ਪੰਥ ਨੂੰ ਦੱਸਣਾ ਚਾਹੀਦਾ ਸੀਗਾ, ਮੈਂ ਆਪਣੀ ਜ਼ਿੰਦਗੀ ਵਿੱਚ ਪੰਥ ਤੇ ਗ੍ਰੰਥ ਦੇ ਅਗੇਂਸਟ ਕਿਹੜੇ ਕਿਹੜੇ ਗੁਨਾਹ ਕੀਤੇ ਨੇ। ਉਹ ਸਾਰੇ ਗੁਨਾਹ ਜਿਹੜੇ ਸੀਗੇ ਉਹਨੂੰ ਜਨਤਕ ਕਰਨੇ ਚਾਹੀਦੇ ਸੀਗੇ, ਹੋਰ ਤਾਂ ਜਿਹੜਾ ਸੀਗਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਵੀ ਤਨਖਾਹ ਲੱਗਣੀ ਚਾਹੀਦੀ ਸੀ ਉਹ ਲਗਾ ਕਰਕੇ ਫਿਰ ਉਹ ਸੁਰਖਰੂ ਹੋ ਸਕਦੇ ਸੀਗੇ। ਮੈਂ ਸਮਝਦਾ ਹਾਂ ਕਿ ਇਹ ਜਿਹੜਾ ਪਰੰਪਰਾ ਹੈ ਸਾਡੀ, ਜੋ ਮਰਿਆਦਾ ਹੈ ਮਾਫੀ ਮੰਗਣ ਦੀ, ਉਹਦੇ ਮੁਤਾਬਕ ਸੁਖਬੀਰ ਬਾਦਲ ਨੇ ਮਾਫੀ ਨਹੀਂ ਮੰਗੀ। ਔਰ ਆਉਣ ਵਾਲੇ ਸਮੇਂ ਵਿੱਚ, ਹਾਂਜੀ,
ਰਾਜਨੀਤੀ ਤੋਂ ਪ੍ਰੇਰਿਤ ਨਹੀਂ ਲੱਗਦੀ ਜੀ ਮਾਫੀ? ਰਾਜਨੀਤੀ ਤੋਂ ਪ੍ਰੇਰਿਤ ਨਹੀਂ ਲੱਗਦੀ ਮਾਫੀ?
ਇਹ ਮਾਫੀ ਦੇਖੋ ਜੀ, ਇਹ ਧਰਮ ਦੇ ਕਸਵੱਟੀ ਤੇ ਵੀ ਪੂਰੀ ਨਹੀਂ ਹੈਗੀ, ਔਰ ਇਹ ਸੰਗਤਾਂ ਨੇ ਵੀ ਇਸ ਨੂੰ ਪ੍ਰਵਾਨ ਨਹੀਂ ਕਰਨਾ, ਔਰ ਇਹ ਸਭ ਕੁਝ ਇਹਦੇ ਪਿੱਛੇ ਰਾਜਨੀਤਿਕ ਤੌਰ ਦੇ ਉੱਤੇ ਆਪਣੇ ਆਪ ਨੂੰ ਸੁਰਜੀਤ ਕਰਨ ਦੀ ਗੱਲ ਚੀਤ ਚੱਲ ਰਹੀ ਹੈ। ਮੈਂ ਸਮਝਦਾ ਕਿ ਇਹ ਮਾਫੀ ਦਾ ਬਹੁਤਾ ਅਸਰ ਸੰਗਤਾਂ ਦੇ ਉੱਤੇ ਨਹੀਂ ਪੈਣ ਲੱਗਾ।
ਠੀਕ ਹੈ।
ਕੀਤੀ ਗਈ ਹੈ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਵੱਲੋਂ, ਆਉਣ ਵਾਲੇ ਸਮੇਂ 'ਚ ਅਗਲਾ ਪੜਾਅ ਕੀ ਹੋਏਗਾ ਜਥੇਬੰਦੀਆਂ ਦਾ?
ਹਾਂਜੀ, ਦੇਖੋ ਜੀ, ਕੀ ਬਿਰਥਾ ਹੋਏ ਸੋ ਗੁਰ ਪਾਏ ਅਰਦਾਸ ਕਰ। ਜਦੋਂ ਸਾਨੂੰ ਕੋਈ ਗੱਲ ਹੁੰਦੀ ਹੈ, ਸਾਡਾ ਗੁਰੂ ਕਹਿੰਦਾ ਅਰਦਾਸ ਕਰੋ ਅਕਾਲ ਪੁਰਖ ਵਾਹਿਗੁਰੂ ਚਰਨਾਂ ਵਿੱਚ, ਅਸੀਂ ਉਹ ਅਰਦਾਸ ਕੀਤੀ ਹੈ। ਜਿਹੜੇ ਸਿੰਘ ਜਲਾਵਤਨ ਨੇ ਉਹਨਾਂ ਦੀ ਚੜ੍ਹਦੀ ਕਲਾ ਲਈ ਤੇ ਉਹਨਾਂ ਦੀ ਸਿਹਤਯਾਬੀ ਲਈ, ਜਿਹੜੇ ਜੂਝ ਰਹੇ ਨੇ ਉਹਨਾਂ ਦੀ ਵੀ ਸਿਹਤਯਾਬੀ ਲਈ, ਉਹਨਾਂ ਦੀ ਵੀ ਚੜ੍ਹਦੀ ਕਲਾ ਲਈ, ਤੇ ਜਿਹੜੇ ਬੰਦੀ ਸਿੰਘ ਜੇਲ੍ਹਾਂ ਵਿੱਚ ਬੰਦ ਨੇ, ਬੱਤੀ ਬੱਤੀ ਸਾਲਾਂ ਤੋਂ ਬੈਠੇ ਨੇ, ਉਹਨਾਂ ਦੀ ਰਿਹਾਈ ਜਿਹੜੀ ਹੋਣੀ ਚਾਹੀਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਅਰਦਾਸਾਂ ਵੀ ਕਰਾਂਗੇ, ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਬੰਦੀ ਛੋੜ ਦਾਤਾ ਗਵਾਲੀਅਰ ਵੀ ਜਾ ਕੇ ਅਸੀਂ ਤੀਸਰੀ ਵਾਰ ਅਰਦਾਸ ਕਰਕੇ ਆਏ ਹਾਂ, ਅਗਲੀ ਵਾਰ ਫੇਰ ਜਾਵਾਂਗੇ। ਅਸੀਂ ਜਿੰਨਾ ਚਿਰ ਸਿੰਘ ਜਿਹੜੇ ਜੇਲ੍ਹਾਂ ਵਿੱਚ ਬੰਦ ਨੇ, ਜਿਨ੍ਹਾਂ ਨੇ ਕੌਮ ਦੀ ਖਾਤਰ ਆਪਣਾ ਤਨ ਮਨ ਧਨ ਜਿਹੜਾ ਸਮਰਪਣ ਕੀਤਾ, ਉਹਨਾਂ ਨੂੰ ਅਸੀਂ ਰਿਹਾਈ ਕਰਾਉਣ ਵਾਸਤੇ ਅਸੀਂ ਤਨ ਮਨ ਧਨ ਕਰਕੇ ਕਰਦੇ ਰਹਾਂਗੇ।
ਤਾਂ ਸਿੰਘ ਸਾਹਿਬ, ਜਿਹੜੀ ਮਾਫੀ ਮੰਗੀ ਗਈ ਸੁਖਬੀਰ ਸਿੰਘ ਬਾਦਲ ਵੱਲੋਂ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਉਹ ਤਾਂ ਡਰਾਮਾ ਹੈ। ਵੇਖੋ, ਜੱਜ ਇੱਕ ਜਿਹੜਾ ਵਾ ਉਹ ਅੰਦਰ ਬੈਠਾ ਹੋਵੇ ਤੇ ਜੱਜ ਦੇ ਸਾਹਮਣੇ ਮੁਲਜ਼ਮ ਜਿਹੜਾ ਉਹ ਪੇਸ਼ ਵੀ ਨਾ ਹੋਵੇ ਤੇ ਆਪੇ ਕਹਿ ਦੇਵੇ ਮੁਆਫੀ ਦੇ ਦਿਓ ਤੇ ਮੁੜ ਕੇ ਜਾ ਕੇ ਉੱਧਰ ਚਲੇ ਜਾਵੇ, ਉਹ ਕਾਹਦੀ? ਇਹ ਡਰਾਮਾ ਨਹੀਂ ਤਾਂ ਹੋਰ ਕੀ ਹੈ? ਇਹ ਸਿਰਫ ਡਰਾਮਾ ਹੈ। ਡਰਾਮਾ ਜਿਹੜਾ ਉਹਨਾਂ ਦਾ ਹੈਗਾ ਵਾ ਵੀ ਉਹਨਾਂ ਦੀ ਜਿਹੜੀ ਗਰਾਊਂਡ ਆ ਉਹ ਨਿਕਲ ਗਈ ਆ ਪੈਰਾਂ ਥੱਲਿਓਂ, ਹੁਣ ਉਹ ਗਰਾਊਂਡ ਤੇ ਜਾ ਕੇ ਬਹਿ ਹੋਰ ਪਿੱਛੇ ਡਿੱਗ ਪਏ ਨੇ, ਹੁਣ ਉੱਠਣਾ ਚਾਹੁੰਦੇ ਆ, ਹੋਰ ਕੋਈ ਗੱਲ ਨਹੀਂ।
ਕੀ ਲੱਗਦਾ ਕਿ ਆਪਣੀ ਗਲਤੀਆਂ ਨੂੰ ਸੁਧਾਰਨਾ ਚਾਹੀਦਾ? ਜਿਸ ਤਰ੍ਹਾਂ ਤੁਹਾਡੇ ਤੇ ਗਾਜ ਸੁੱਟੀ ਗਈ ਸੀਗੀ, ਪਹਿਲਾਂ ਤੁਹਾਨੂੰ ਆਪਣੇ ਕੋਲ ਲੈ ਕੇ ਆਉਣਾ ਚਾਹੀਦਾ ਸੀਗਾ। ਕੀ ਲੱਗਦਾ ਨਹੀਂ ਕਿ ਗਾਜ ਤੁਹਾਡੇ ਤੋਂ ਸ਼ੁਰੂਆਤ ਕਰਨੀ ਚਾਹੀਦੀ ਸੀਗੀ ਮਾਫੀ ਤੋਂ ਵੀ ਪਹਿਲਾਂ?
ਇਹ ਨਾ ਵੇਖੋ, ਉਦੋਂ ਦੋ ਹਜ਼ਾਰ ਪੰਦਰਾਂ ਵਿੱਚ ਹੀ ਕਰ ਲੈਂਦੇ ਨਾ ਮਾਫੀਆਂ ਦੀ ਗੱਲ, ਤੇ ਉਦੋਂ ਹੀ ਗੱਲ ਬਣਦੀ ਸੀ।
ਉਦੋਂ ਹੀ ਕਰ ਲੈਂਦੇ ਪੰਦਰਾਂ ਚ, ਹੂੰ
ਜਦੋਂ ਸਾਨੂੰ ਮੱਕੜ ਕਹਿੰਦਾ ਸੀ, ਜਦੋਂ ਸਾਨੂੰ ਦੂਸਰੇ ਪ੍ਰਧਾਨ ਕਹਿੰਦੇ ਸੀ, ਅਸੀਂ ਉਹ ਕਹਿੰਦਾ ਹਾਂ ਵੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪਿੱਠ ਪਿੱਛੇ ਪਿੱਛੇ ਜਾ ਕੇ ਨਹੀਂ ਆ ਤਾਂ ਪਿੱਛੇ ਜਾ ਕੇ ਮਾਫੀ ਮੰਗਣ ਦਾ, ਸਾਹਮਣੇ ਆਣ ਕੇ ਅਕਾਲ ਤਖਤ ਸਾਹਿਬ ਦੀ ਸਫੀਲ ਦੇ ਸਾਹਮਣੇ ਆਣ ਕੇ ਉੱਥੇ ਕਹੋ ਵੀ ਅਸੀਂ ਆਹ ਗੁਨਾਹ ਕੀਤੇ ਆ। ਇਹ ਨਹੀਂ ਵੀ ਜਾਣੇ ਅਣਜਾਣੇ, ਜਾਣੇ ਅਣਜਾਣੇ ਵਿੱਚ ਕੋਈ ਨਹੀਂ ਹੁੰਦਾ। ਜਾਣੇ ਅਣਜਾਣੇ ਨੂੰ ਤਾਂ ਗੁਰੂ ਆਪੇ ਬਖਸ਼ ਦਿੰਦਾ, ਮਾਫੀ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਜਾਣੇ ਅਣਜਾਣੇ ਵਾਲੀ ਗੱਲ ਹਨਾ। ਇਹ
ਕੀ ਲੱਗਦਾ ਕਿ ਰਾਜਨੀਤੀ ਤੋਂ ਪ੍ਰੇਰਿਤ ਨਹੀਂ ਲੱਗਦਾ ਪਿਆ ਸਾਰਾ ਕੁਝ ਜੋ ਕੁਝ ਹੋ ਰਿਹਾ?
ਸਾਰਾ ਬਿਲਕੁਲ ਉਹਨਾਂ ਦਾ ਆਪਣਾ ਢਾਂਚਾ ਖੜਾ ਕਰਨ ਵਾਸਤੇ ਹੀ ਆ, ਰਾਜਨੀਤਿਕ ਹੀ ਆ ਸਾਰਾ, ਹੋਰ ਕੁਝ ਨਹੀਂ। ਤੇ ਰਾਜਨੀਤੀ ਵੀ ਗੰਦੀ ਭੈੜੀ ਰਾਜਨੀਤੀ ਕਰਦੇ ਆ।
ਬੰਦੀ ਸਿੰਘਾਂ ਦੀ ਗੱਲ ਕਰ ਰਹੇ ਹਾਂ, ਜਦੋਂ ਸਿਆਸਤ 'ਚ ਸੀਗੇ ਉਸ ਉਸ ਵੇਲੇ ਇਹਨਾਂ ਨੂੰ ਨਹੀਂ ਗੱਲ ਕਰਨੀ ਚਾਹੀਦੀ ਸੀ ਕੇਂਦਰ ਦੇ ਨਾਲ ਕੀ ਉਦੋਂ?
ਉਦੋਂ ਉਦੋਂ ਗਏ ਸੀਗੇ ਜੀ ਅਵਤਾਰ ਸਿੰਘ ਮੱਕੜ ਤੇ ਕਰਨੈਲ ਸਿੰਘ ਪੰਜਲ ਪੰਜੌਲੀ ਤੇ ਨਾਲ ਹੋਰ ਸਨ। ਇਹ ਪੰਜ ਛੇ ਬੰਦਿਆਂ ਦਾ ਇੱਕ ਡੈਪੂਟੇਸ਼ਨ ਉੱਥੇ ਗਿਆ ਸੀ ਤੇ ਉੱਥੇ ਜਾ ਕੇ ਉਹਨਾਂ ਨੇ ਆਖਿਆ ਸੀਗਾ ਡਾਕਟਰ ਮਨਮੋਹਨ ਸਿੰਘ ਨੂੰ ਕਿ ਬੰਦੀ ਸਿੰਘਾਂ ਦੀ ਰਿਹਾਈ ਕਰੋ, ਤੇ ਉਹਨਾਂ ਨੇ ਅੱਗੋਂ ਜਵਾਬ ਦਿੱਤਾ ਸੀ, ਇਹ ਤੁਸੀਂ ਆਪਣੇ ਕਰਨੈਲ ਸਿੰਘ ਨੂੰ ਪੁੱਛ ਲਿਓ। ਉਹ ਕਹਿੰਦਾ ਵੀ ਸਾਨੂੰ ਡਾਕਟਰ ਮਨਮੋਹਨ ਸਿੰਘ ਕਹਿਣ ਲੱਗਾ ਵੀ ਤੁਹਾਡਾ ਪ੍ਰਧਾਨ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਕਹਿ ਕੇ ਗਿਆ ਵਾ ਵੀ ਸਰਕਾਰ ਨੂੰ ਇਹ ਨਹੀਂ ਛੱਡਣੇ ਚਾਹੀਦੇ ਕਿਉਂਕਿ ਪੰਜਾਬ ਦਾ ਮਾਹੌਲ ਖਰਾਬ ਹੋਏਗਾ। ਕਹਿੰਦਾ ਪਹਿਲਾਂ ਉਹਨਾਂ ਨੂੰ ਪੁੱਛ ਕੇ ਆਓ ਵੀ ਬੰਦੀ ਸਿੰਘ ਛਡਾਉਣੇ ਆ ਕਿ ਨਹੀਂ ਛਡਾਉਣੇ। ਇਸ ਕਰਕੇ ਇਹ ਡਰਾਮੇ ਕਰਦੇ ਆ।
ਕੀ ਲੱਗਦਾ ਸੰਸਦ ਭਵਨ 'ਚ ਅਗਰ ਕੋਈ ਸਿੱਖ ਹੁੰਦਾ ਜਾਂ ਹਿੰਦੂ ਮੁਸਲਮਾਨ ਹੁੰਦਾ ਤੇ ਅੱਜ ਮੁੱਦਾ ਬਹੁਤ ਵੱਡਾ ਹੋਣਾ ਸੀ? ਜਿਸ ਤਰ੍ਹਾਂ ਇੱਕ ਸਾਬਤ ਸੂਰਤ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਨੇ ਉੱਥੇ ਹਮਲਾ ਹੋਣ ਤੋਂ ਵੀ ਬਚਾਇਆ, ਉਹਨਾਂ ਨੂੰ ਕਾਬੂ ਵੀ ਕੀਤਾ। ਕੀ ਲੱਗਦਾ ਨਹੀਂ ਕਿ ਜੇਕਰ ਕੋਈ ਮੁਸਲਮਾਨ ਹੁੰਦਾ ਜਾਂ ਸਿੱਖ ਹੁੰਦਾ ਤੇ ਉਹ ਇਸ ਟਾਈਮ ਰੰਗਤ ਕੁਝ ਹੋਰ ਨਜ਼ਰ ਆਉਣੀ ਸੀ?
ਜੇ ਕੋਈ ਅਸਲ ਸਿੱਖ ਹੁੰਦਾ, ਅਸਲ ਹਿੰਦੂ ਹੁੰਦਾ, ਅਸਲ ਮੁਸਲਮਾਨ ਹੁੰਦਾ ਤੇ ਉਹ ਜ਼ਰੂਰ ਸਾਡੀ ਗੱਲ ਕਰਦੇ।